ਫੇਫੜਿਆਂ ਦਾ ਕੈਂਸਰ ਫੈਲ ਰਿਹਾ ਹੈ। ਇਹ ਸਿਰਫ ਸਿਗਰਟ ਪੀਣ ਵਾਲੇ ਜਾਂ ਫਿਰ ਤੰਬਾਕੂ ਖਾਣ ਵਾਲਿਆਂ ਨੂੰ ਨਹੀਂ, ਸਗੋਂ ਸਿਗਰਟ ਨਾ ਪੀਣ ਵਾਲਿਆਂ ਨੂੰ ਵੀ ਇਸ ਦਾ ਖਤਰਾ ਹੋ ਸਕਦਾ ਹੈ। ਇਸ ਦਾ ਖਤਰਾ ਸਭ ਤੋਂ ਵੱਧ ਮਰਦਾਂ ਦੇ ਵਿੱਚ ਹੁੰਦਾ ਹੈ ਅਤੇ lung cancer ਕਾਰਨ ਹੋਣ ਵਾਲੀਆਂ ਮੌਤਾਂ ਦੇ ਵਿੱਚ ਇਜ਼ਾਫਾ ਵੀ ਆਏ ਦਿਨ ਵੇਖਣ ਨੂੰ ਮਿਲ ਰਿਹਾ ਹੈ। ਇਸ ਤੋਂ ਕਿਵੇਂ ਬਚਿਆ ਜਾਵੇ ਤੇ ਕਿਹੜੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਇਸ ਤੋਂ ਬਚਿਆ ਜਾ ਸਕਦਾ ਹੈ, ਦਿਖਾਉਂਦੇ ਹਾਂ ਸਾਡੀ ਖਾਸ ਰਿਪੋਰਟ।
ਦੁਨੀਆ ਭਰ ਵਿੱਚ ਫੇਫੜਿਆਂ ਦੇ ਕੈਂਸਰ ਦਾ ਖਤਰਾ ਤੇਜ਼ੀ ਨਾਲ ਵਧਦਾ ਜਾ ਰਿਹਾ ਹੈ। ਇਹ ਵਿਸ਼ਵ ਪੱਧਰ ਤੇ ਮੌਤ ਦੇ ਪ੍ਰਮੁੱਖ ਕਾਰਨਾਂ ਵਿੱਚੋਂ ਇੱਕ ਹੈ। ਫੇਫੜਿਆਂ ਦਾ ਕੈਂਸਰ ਭਾਰਤ ਵਿੱਚ ਇੱਕ ਮਹੱਤਵਪੂਰਨ ਸਿਹਤ ਸਮੱਸਿਆ ਹੈ। ਫੇਫੜਿਆਂ ਦਾ ਕੈਂਸਰ ਹਰ ਕਿਸਮ ਦੇ ਕੈਂਸਰ ਦੇ ਲਗਭਗ 5.9% ਅਤੇ ਕੈਂਸਰ ਨਾਲ ਹੋਣ ਵਾਲੀਆਂ ਮੌਤਾਂ ਦੇ ਲਗਭਗ 8.1% ਲਈ ਜ਼ਿੰਮੇਵਾਰ ਹੈ। ਹਾਲਾਂਕਿ ਫੇਫੜਿਆਂ ਦਾ ਕੈਂਸਰ ਕਿਸੇ ਵੀ ਉਮਰ ਅਤੇ ਲਿੰਗ ਦੇ ਲੋਕਾਂ ਨੂੰ ਹੋ ਸਕਦਾ ਹੈ, ਪਰ ਮਰਦਾਂ ਵਿੱਚ ਇਸ ਦਾ ਖਤਰਾ ਵੱਧ ਵੇਖਿਆ ਜਾਂਦਾ ਹੈ। ਮਾਹਰ ਡਾਕਟਰਾਂ ਦੇ ਮੁਤਾਬਕ ਫੇਫੜਿਆਂ ਦਾ ਕੈਂਸਰ ਭਾਰਤ ਵਿੱਚ ਸਭ ਤੋਂ ਆਮ ਕੈਂਸਰਾਂ ਵਿੱਚੋਂ ਇੱਕ ਹੈ, ਖਾਸ ਕਰਕੇ ਮਰਦਾਂ ਵਿੱਚ। ਇਸ ਕੈਂਸਰ ਕਾਰਨ ਹੋਣ ਵਾਲੀਆਂ ਮੌਤਾਂ ਦੀ ਗਿਣਤੀ ਵੀ ਜ਼ਿਆਦਾ ਹੈ। ਮੁੱਖ ਤੌਰ ਤੇ ਦੇਰ ਨਾਲ ਇਲਾਜ ਕਰਵਾਉਣ ਨਾਲ ਜਾਂ ਉੱਨਤ ਇਲਾਜ ਵਿਕਲਪਾਂ ਤੱਕ ਸੀਮਤ ਪਹੁੰਚ ਨਾ ਹੋਣ ਕਾਰਨ ਮੌਤ ਦਰ ਵਿੱਚ ਵਾਧਾ ਹੋਇਆ ਹੈ। ਇਹ ਆਮ ਤੌਰ ਤੇ 50 ਸਾਲ ਤੋਂ ਵੱਧ ਉਮਰ ਦੇ ਵਿਅਕਤੀਆਂ ਨੂੰ ਪ੍ਰਭਾਵਿਤ ਕਰਦਾ ਹੈ, ਹਾਲਾਂਕਿ ਛੋਟੀ ਉਮਰ ਦੇ ਕੇਸ ਵੀ ਰਿਪੋਰਟ ਕੀਤੇ ਗਏ ਨੇ।
इंडिया में देखिए, हमारे जो है वर्ल्ड lung cancer जो है ऑलमोस्ट फोर्थ मोस्ट कॉमन कैंसर है और 6% इंसिडेंस है कि ऑल कैंसर्स जो पूरे इंडिया में हो रहे हैं उनमें से 6% जो है lung cancer है और ऑलमोस्ट ये 8% कैंसर डेथ्स को भी इसका कारण है कि lung cancer है।
तो क्या कुछ रीजंस हम कह सकते हैं कि क्या कुछ कारण है कि lung cancer जो है वो इतनी नंबर ऑफ बहुत तेज़ी से जो है वो बढ़ रहा है?
लाइफस्टाइल चेंजेस सबसे इम्पॉर्टेंट हैं इसमें, जैसे इसमें स्मोकिंग बहुत कॉमन है हमारे सोसाइटी में, बहुत ज़्यादा बढ़ गया है इसका और लोअर स्ट्रेटा में भी है, हायर स्ट्रेटा में भी है। स्मोकिंग किसी भी फॉर्म में lung cancer का मेजर कॉज रहता है। फिर आपका कुछ ऐसी आपका लो फैक्ट्रीज़ में डाई फैक्ट्रीज़ हैं जहाँ पे एस्बेस्टोस या एनिलिन डाइज यूज़ होती हैं, जहाँ पे ऑक्यूपेशनल हैजर्ड कहते हैं हम, उनकी फ्यूम्स जाके भी lung cancer कॉज कर सकता है। तो मेजर यही है, मेजर स्मोकिंग है, आपका अल्कोहल इंटेक है, ये सब आपके lung cancer के मेजर कॉजेज़ हैं।
ਹੁਣ ਜਾਣਦੇ ਹਾਂ ਅਜਿਹੇ ਕਿਹੜੇ ਕਾਰਨ ਨੇ ਜਿਸ ਨਾਲ ਫੇਫੜਿਆਂ ਦਾ ਕੈਂਸਰ ਹੁੰਦਾ ਹੈ। ਇਸ ਦਾ ਸਭ ਤੋਂ ਪਹਿਲਾ ਕਾਰਨ ਹੈ ਸਿਗਰਟ ਪੀਣਾ। ਸਿਗਰਟ ਪੀਣ ਨਾਲ lung cancer ਹੁੰਦਾ ਹੈ। ਸਿਗਰਟ ਦੇ ਧੂਏ ਦੇ ਸੰਪਰਕ ਵਿੱਚ ਆਉਣ ਨਾਲ ਵੀ ਹੋ ਸਕਦਾ ਹੈ। ਹਵਾ ਪ੍ਰਦੂਸ਼ਣ ਦਾ ਉੱਚ ਪੱਧਰ lung cancer ਖਤਰੇ ਨੂੰ ਵਧਾਉਂਦਾ ਹੈ। ਖਾਸ ਤੌਰ ਤੇ ਸ਼ਹਿਰੀ ਖੇਤਰਾਂ ਵਿੱਚ ਖਤਰਾ ਵੱਧ ਰਹਿੰਦਾ ਹੈ। ਕੰਮ ਵਾਲੀ ਥਾਂ ਤੇ ਰਸਾਇਣਾਂ ਦੇ ਸੰਪਰਕ ਵਿੱਚ ਆਉਣਾ ਜੋਖਮ ਵਧਾਉਂਦਾ ਹੈ।
ਫੇਫੜਿਆਂ ਦਾ ਕੈਂਸਰ ਜੈਨੇਟਿਕ ਵੀ ਹੋ ਸਕਦਾ ਹੈ। ਜੇ ਪਰਿਵਾਰ 'ਚ ਕਿਸੇ ਨੂੰ lung cancer ਹੈ ਤਾਂ ਜੋਖਮ ਵੱਧ ਜਾਂਦਾ ਹੈ। ਫੇਫੜਿਆਂ ਦਾ ਕੈਂਸਰ ਭਾਰਤ ਵਿੱਚ ਇੱਕ ਵੱਡੀ ਚੁਣੌਤੀ ਬਣਿਆ ਹੋਇਆ ਹੈ। ਇਸ ਦੇ ਛੇਤੀ ਨਿਦਾਨ ਅਤੇ ਇਲਾਜ ਨਾਲ ਕਾਫੀ ਸੁਧਾਰ ਹੋ ਸਕਦਾ ਹੈ। ਇਸ ਬਿਮਾਰੀ ਨਾਲ ਪ੍ਰਭਾਵਸ਼ਾਲੀ ਢੰਗ ਨਾਲ ਨਜਿੱਠਣ ਲਈ ਜਾਗਰੂਕਤਾ ਵਧਾਉਣਾ ਤੇ ਬਿਹਤਰ ਸਿਹਤ ਸੰਭਾਲ ਬੁਨਿਆਦੀ ਢਾਂਚਾ ਬਹੁਤ ਮਹੱਤਵਪੂਰਨ ਹੈ। ਚੰਡੀਗੜ੍ਹ ਤੋਂ ਪਵਿੱਤ ਕੌਰ ਦੀ ਰਿਪੋਰਟ, ਜ਼ੀ ਮੀਡੀਆ।